ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸਾਡੇ ਡਿਪਟੀ DO ਸਾਹਿਬ, ਸਾਡੇ ਪ੍ਰਿੰਸੀਪਲ ਸਾਹਿਬ ਦਿਲਪ੍ਰੀਤ ਜੀ, ਮੇਰੇ ਨਾਲ ਆਏ ਹੋਏ ਨਵਦੀਪ ਸ਼ਰਮਾ ਜੀ, ਇਸ ਨਗਰ ਦੇ ਸਰਪੰਚ ਗੁਰਪ੍ਰੀਤ ਸਿੰਘ ਜੀ, ਨਾਲ ਸਮੁੱਚੀ ਪੰਚਾਇਤ, ਸਾਡੇ ਪਿਆਰੇ ਵਿਦਿਆਰਥੀ, ਸਕੂਲ ਦਾ ਸਾਰਾ ਸਟਾਫ, ਸਾਰਿਆਂ ਨੂੰ ਪਹਿਲਾਂ ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਕੂਲ ਦੇ ਵਿੱਚ ਜੋ ਰਕਮ ਆਈ ਆ, ਉਸ ਦਾ ਉਦਘਾਟਨ ਕੀਤਾ ਗਾ ਤੇ ਨਾਲ ਇਹ ਵੀ ਹੁੰਦਾ ਕਿ ਤੁਹਾਨੂੰ ਪਤਾ ਲੱਗੇ ਕਿ ਕੰਮ ਹੋਈ ਵੀ ਜਾਂਦੇ ਕਿ ਨਹੀਂ। ਨਹੀਂ, ਇੱਕ ਸੱਥ 'ਚ ਬੈਠਾ ਕਹਿ ਦਿੰਦਾ, ਪੈਸੇ ਤਾਂ ਉੱਤੋਂ ਆਉਂਦੇ ਆ ਜੀ। ਮੈਂ ਵੀ ਪੁੱਛਦਾ ਹੁੰਦਾ ਵੀ ਕਿਤੇ ਬਹਿ ਜਾਂਦੇ ਆ, ਜਿੱਥੇ ਉੱਤੋਂ ਡਿੱਗੇ ਦੋੜੇ 'ਚ ਬੰਨ੍ਹ ਕੇ ਲੈ ਆਵਾਂਗੇ, ਕਿੱਥੋਂ ਜੇ ਡਿੱਗਦੇ ਆਗੇ। ਕਾਰਨ ਇਹ ਆ ਕਿ ਜਿਹਨੇ ਨੁਕਤਾਚੀਨੀ ਕਰਨੀ, ਉਹਨੇ ਮੰਨਣੀ ਨਹੀਂ, ਜਿਹੜਾ ਕੰਮ ਆ ਤੁਹਾਡੇ ਸਾਹਮਣੇ ਦਿਸਦਾ। ਹੁਣ ਤੁਹਾਡੇ ਇਹ ਸਕੂਲ ਦੀ ਚਾਰ ਦੀਵਾਰੀ ਵਾਸਤੇ 10 ਲੱਖ ਰੁਪਈਆ ਸਰਕਾਰ ਨੇ ਭੇਜਿਆ ਗਾ, ਜਿਹੜੀ ਤੁਸੀਂ ਚਾਰ ਦੀਵਾਰੀ ਵੇਖ ਰਹੇ ਹੋ। ਪਿੰਡ ਵਾਲਿਆਂ ਨੂੰ ਪਹਿਲਾਂ ਵੀ ਪਤਾ ਸੀ ਕਿ ਕੁਝ ਡਿੱਗੀ ਵੀ ਸੀ, ਕੁਝ ਪੁਰਾਣੀ ਸੀ। ਫਿਰ ਇਹਨਾਂ ਨੇ ਜਿਹੜਾ ਹੈਗਾ ਕਮਰਿਆਂ ਦੀ ਰਿਪੇਅਰ ਵਾਸਤੇ 1,15,000 ਰੁਪਈਆ ਆਇਆ ਗਾ। ਸੋ ਸਾਰਾ 11,15,000 ਰੁਪਈਆ ਤੁਹਾਡੇ ਇਸ ਸਕੂਲ ਵਾਸਤੇ ਆਇਆ ਸੀ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਟੀਚਰ ਸਾਹਿਬਾਨਾਂ ਨੇ ਕਿਹਾ ਕਿ ਇਕੱਲਾ ਇਹ 11-15 ਨਹੀਂਗਾ, ਜੇ ਕਿਸੇ ਚੀਜ਼ ਦੀ ਹੋਰ ਵੀ ਲੋੜ ਆ, ਪੈਸਾ ਤਾਂ ਸਾਡੇ ਕੋਲੇ ਵਾਧੂ ਆ, ਅਸੀਂ ਇਹ ਨਹੀਂ ਕਹਿੰਦੇ ਕਿ ਹੈ ਨਹੀਂ, ਖਜ਼ਾਨਾ ਖਾਲੀ ਹੈਗਾ। ਕਮਰੇ ਦੀ ਲੋੜ ਆ, ਵਾਸ਼ਰੂਮ ਦੀ ਲੋੜ ਆ, ਕਿਸੇ ਚੀਜ਼ ਦੀ ਲੋੜ ਆਗੀ ਤਾਂ ਆਨਲਾਈਨ ਗੂਗਲ ਸ਼ੀਟ ਦੇ ਉੱਤੇ ਤੁਸੀਂ ਡਿਮਾਂਡ ਕਰ ਸਕਦੇ ਹੋਗੇ। ਇਸ ਵਾਰੀ ਤੁਹਾਨੂੰ ਦੱਸ ਦਈਏ, ਅਸੀਂ ਇਕੱਲੇ ਸਕੂਲਾਂ ਸਕਾਲਾਂ ਦੀ ਵਿੱਦਿਆ ਵਾਸਤੇ 17,975 ਕਰੋੜ ਰੁਪਈਆ ਰੱਖਿਆ। 17,975 ਕਰੋੜ ਰੁਪਈਆ ਇਹ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਲਾਉਣਾ, ਜਿੱਥੇ ਸਾਡੇ ਵਿਦਿਆਰਥੀਆਂ ਦਾ ਭਵਿੱਖ ਬਣਨਾ ਗਾ। ਤੇ ਜੇ ਅੱਗੇ ਅਸੀਂ ਦੇਖਦੇ ਸੀਗੇ ਸਟਾਫ ਦੀ ਮਿਹਨਤ ਪੱਖੋਂ, ਸਟਾਫ ਸਾਡਾ ਸਰਕਾਰੀ ਸਕੂਲਾਂ 'ਚ ਬਹੁਤ ਹੀ ਪੜ੍ਹਿਆ ਲਿਖਿਆ, ਬਹੁਤ ਹੀ ਮਿਹਨਤੀ ਆ, ਪਰ ਕਮੀ ਸਹੂਲਤਾਂ ਦੀ ਸੀ। ਜੇ ਬੈਠਣ ਨੂੰ ਕਮਰਾ ਹੀ ਨਾ ਹੋਊ, ਵਾਸ਼ਰੂਮ ਨਾ ਹੋਊ, ਫਰਨੀਚਰ ਨਾ ਹੋਊਗਾ। ਜਿਵੇਂ ਇਹਨਾਂ ਨੇ ਕਿਹਾ ਕਿ ਮੈਂ ਧੰਨਵਾਦ ਕਰਦਾ ਕਿ ਇਹਨਾਂ ਦੇ ਸਕੂਲ ਦੇ ਵਿੱਚ ਤਾਂ ਜਿਵੇਂ ਸਮਾਰਟ ਟੱਚ ਪੈਨਲ ਆ, ਨਾਲ ਹੁਣ ਏਸੀ ਦੀ ਵੀ ਕਹਿੰਦੇ ਸਾਨੂੰ ਬੰਦ ਦੋ ਏਸੀ ਲੱਗ ਰਹੇ ਨੇ। ਸੋ ਜੇ ਬੱਚਿਆਂ ਨੂੰ ਬੈਠਣ ਵਾਸਤੇ ਪ੍ਰਬੰਧ ਵਧੀਆ ਹੋਊਗਾ ਤਾਂ ਪੜ੍ਹਾਈ ਵੀ ਵਧੀਆ ਹੋਊਗੀ। ਸੋ ਅਸੀਂ ਲੱਗੇ ਹੋਏ ਆ ਕਿ ਸਕੂਲਾਂ ਦੇ ਵਿੱਚ ਜਿਹੜੀ ਵੀ ਕੋਈ ਕਮੀ ਆ, ਉਹਨੂੰ ਦੂਰ ਕੀਤਾ ਜਾਵੇ। ਉਸ ਵਾਸਤੇ ਅੱਜ ਤੁਹਾਡੇ ਨਗਰ ਵਿਖੇ ਆਇਆ ਤੇ ਨਾਲ ਹੀ ਮੈਂ ਦੋਨੇ ਸਕੂਲਾਂ ਦੇ ਅਧਿਆਪਕ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਜੇ ਕੋਈ ਹੋਰ ਵੀ ਤੁਹਾਡੀ ਡਿਮਾਂਡ ਆ, ਨਾਲ ਦੀ ਨਾਲ ਸਾਡੇ ਨਾਲ ਡਿਪਟੀ DO ਸਾਹਿਬ ਆਏ ਹੋਏ ਨੇ, ਦਿਲਪ੍ਰੀਤ ਜੀ ਆਏ ਨੇ, ਸਾਡੇ ਸਿੱਖਿਆ ਕੋਆਰਡੀਨੇਟਰ ਸ਼ਮਸ਼ੇਰ ਜੀ ਬੈਠੇ ਨੇ, ਹੋਰ ਬੜੇ ਸੱਜਣ ਬੈਠੇ ਨੇ, ਤੁਸੀਂ ਸਾਨੂੰ ਨਾਲ ਦੀ ਨਾਲ ਦੱਸੋ, ਅਸੀਂ ਨਾਲ ਦੀ ਨਾਲ ਉਹ ਤੇ ਜਿੰਨੇ ਪੈਸੇ ਚਾਹੀਦੇ ਆ ਸਕੂਲ ਨੂੰ ਅਸੀਂ ਦੇਣ ਨੂੰ ਤਿਆਰ ਆ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦਾਂਗਾ ਕਿ ਜਿਹੜੇ ਆਪਣੇ ਤੁਹਾਡੀ ਵੱਡੀ ਮੰਗ ਸੀਗੀ ਵਾਟਰ ਬਾਕਸ ਵਾਲੀ, ਜਦੋਂ ਮੈਂ ਵਾਟਰ ਬਾਕਸ 'ਚ ਹੀ ਆਇਆ ਸੀ, ਤੁਹਾਡੇ ਸ਼ਾਇਦ ਯਾਦ ਹੋਵੇ, ਧੰਨਵਾਦ ਕਰਨਾ, ਤਾਂ ਤੁਸੀਂ ਆਖਿਆ ਸੀਗਾ ਸਾਡੇ ਵਾਟਰ ਬਾਕਸ ਦਾ ਬੁਰਾ ਹਾਲ ਆ। ਵਾਟਰ ਬਾਕਸ ਤੇ ਵੀ 29,94,000 ਰੁਪਈਆ ਸਰਕਾਰ ਨੇ ਲਾਇਆਗਾ ਜਾ ਕੇ ਪੀਣ ਵਾਲਾ ਪਾਣੀ ਆ ਜੇ। ਦੂਜਾ ਨਹਿਰੀ ਪਾਣੀ, ਜੇ ਦੋਨੇ ਸਾਡੇ ਕੋਲੇ ਪਾਣੀ ਨਾ ਮਿਲਣ, ਨਹਿਰੀ ਪਾਣੀ ਵੀ ਨਾ ਮਿਲੇ, ਪੀਣ ਵਾਲਾ ਪਾਣੀ ਨਾ ਮਿਲੇ, ਫਿਰ ਜ਼ਿੰਦਗੀ ਤੁਹਾਨੂੰ ਪਤਾ ਆਪਣੇ ਤਾਂ ਨਰਮਾ ਹੁੰਦਾਗਾ, ਆਪਣੇ ਤਾਂ ਪਾਣੀ ਤੋਂ ਬਿਨਾਂ ਗੁਜ਼ਾਰਾ ਨਹੀਂ, ਥੱਲੜਾ ਪਾਣੀ ਆਪਣਾ ਮਾੜਾ। ਹੁਣ ਤੁਸੀਂ ਦੱਸ ਦਿਓ ਵੀ ਨਹਿਰੀ ਪਾਣੀ ਵਧਿਆ ਕਿ ਨਾ ਵਧਿਆ, ਤੁਹਾਡੇ ਤਾਈਂ ਆਇਆ ਕਿ ਨਹੀਂ ਆਇਆ, ਆਪ ਦੱਸ ਦਿਓ। ਸਗੋਂ ਦੀ ਉਲਟ ਹੁੰਦਾ ਕਿ ਮੇਰੇ ਕੋਲੇ ਫੋਨ ਆਇਆ ਹੁੰਦਾ ਕਿ ਹੁਣ ਪਾਣੀ ਥੋੜੇ ਜਿਹੇ ਦਿਨ ਬੰਦ ਕਰਾ ਦਿਓ। ਤੁਹਾਨੂੰ ਮੈਂ ਖੁਸ਼ਖਬਰੀ ਦਿੰਨਾਗਾ, ਜਿਹੜਾ ਰੌਲਾ ਨਹੀਂ ਪਈ ਜਾਂਦਾ ਪਾਈਪ ਦਾ ਆਪਣਾ ਚੂੜੀਏ ਦੇ ਉੱਤੋਂ, ਹੁਣ ਆਪ ਹੀ ਨੰਗਲੇ ਵਾਲੇ ਕਹਿਣ ਲੱਗ ਗਏ ਜੀ ਸਾਡੀ ਇੱਧਰਲੀ ਟੇਲ ਤੇ ਵੀ ਪਾਣੀ ਆਉਣ ਲੱਗ ਗਿਆ, ਚਲੋ ਜੇ ਉੱਧਰ ਨਹੀਂ ਹੁੰਦਾ ਤਾਂ ਸਾਡਾ ਸੂਆ ਬਣਾ ਕੇ ਸਾਡੀ ਇੱਧਰਲੀ ਟੇਲ ਬਣਾ ਦਿਓ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਪਾਣੀ ਟੇਲ ਤੱਕ ਆਉਂਦਾਗਾ। ਸੋ ਅਸੀਂ ਲੱਗੇ ਪਏ ਆ, ਜਿਹੜਾ ਇਹਦੇ ਪਾਸੇ ਕੰਧ ਕੱਢਣੀ ਆ ਸੂਏ ਦੇ, ਇੱਕ ਤੁਹਾਡੀ ਮੋਟਰ ਵਾਲਾ ਕਮਰਾ ਗਾ, ਉਹਦਾ ਵੀ ਅਸੀਂ ਐਸਟੀਮੇਟ ਮੈਂ ਪਾਸ ਕਰਾਤਾ ਤਾਂ ਕਿ ਇਹਦੇ ਵਿੱਚ ਗੰਦਾ ਪਾਣੀ ਵੀ ਨਾ ਪਵੇ ਤੇ ਜਿਹੜਾ ਤੁਹਾਡੀ ਉਹ ਮੋਟਰ ਵਾਲਾ ਕਮਰਾ ਗਾ ਉਹ ਵੀ ਅਸੀਂ ਨਵਾਂ ਪਾਉਣਾਗਾ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਦਾ, ਜਿੰਨੀਆਂ ਤੁਹਾਡੀਆਂ ਸੜਕਾਂ ਨੇ, ਆ ਜਿਹੜੀ ਪੇਰੋਂ ਵਾਲੀ ਸੜਕ ਆਉਂਦੀ ਆ ਆਪਣੀ 18 ਫੁੱਟੀ, ਇਹਦਾ ਬੁਰਾ ਹਾਲ ਹੋਇਆ ਪਿਆ। ਇਹਦਾ ਟੈਂਡਰ ਲਾ ਕੇ 9ਵੇਂ ਮਹੀਨੇ ਤੱਕ ਇਹਨੂੰ ਐ ਬਣਾ ਦਾਂਗੇ ਵਧੀਆ, ਜਿਹੜੀ ਤੁਹਾਡੀ ਉੱਥੋਂ ਲੈ ਕੇ ਝੇਰੇ ਵਾਲੀ ਤੱਕ ਜਿਹੜੀ ਇਹ ਸੜਕ 18 ਫੁੱਟੀ ਆਉਂਦੀ ਹੈ, ਇਹਦਾ ਟੈਂਡਰ ਲੱਗ ਗਿਆਗਾ ਤਾਂ ਕਿ ਇਹਦੀ ਸਾਰੇ ਦੀ ਰਿਪੇਅਰ ਹੋਣੀ ਆ। ਇਸੇ ਤਰ੍ਹਾਂ ਜਿਹੜੀ ਤੁਹਾਡੀ ਮੀਆਂ ਵਾਲੀ ਸੜਕ ਆ ਗਈ, ਸਰਪੰਚ ਮੀਆਂ ਬੈਠੇ ਨੇਗੇ, ਤੁਹਾਡੀ ਮੀਆਂ Tandian ਵਾਲੀ ਸੜਕ, ਇਹਦਾ ਵੀ ਟੈਂਡਰ ਲੱਗ ਗਿਆ, ਵਿੱਚ ਤੁਹਾਡੀ ਫਿਰਨੀ ਆ, ਇਹਦਾ ਵੀ ਟੈਂਡਰ ਲੱਗ ਗਿਆ, ਇਹ ਵੀ ਤੁਹਾਡੀ ਸੜਕ ਐਨ ਵਧੀਆ ਬਣ ਜੂ। ਬੇਨਤੀ ਹੈ ਸਰਪੰਚ ਸਾਹਿਬ ਨੂੰ, ਦੋਨਾਂ ਹੀ ਬੈਠੇ ਹੋ, ਜਿੱਥੇ ਉੱਚੀ ਚੱਕਣ ਵਾਲੀ ਆ ਹੁਣ ਚੁਕਾ ਲਿਓ, ਵਾਰੀ-ਵਾਰੀ ਪੈਸੇ ਨਹੀਂ ਆਉਂਦੇ। ਜੇ ਨੀਵੀਂ ਸੜਕ ਰਹਿ ਜਾਂਦੀ ਆ ਫਿਰ ਛੇਤੀ ਟੁੱਟ ਜਾਂਦੀ ਆ। ਇਹ ਤੁਹਾਡੀ ਇੱਛਾ ਕਿ ਇੱਥੋਂ ਜੇ ਉੱਚੀ ਚੱਕ ਤੋਂ ਜਿੱਥੇ ਤੁਹਾਨੂੰ ਪਤਾ ਪਾਣੀ ਖੜਦਾਗਾ ਉਵੇਂ ਕਰਾ ਲਿਓ। ਇਹ 9ਵੇਂ ਮਹੀਨੇ ਤੱਕ ਅਸੀਂ ਟੈਂਡਰ ਲਾ ਕੇ ਮੁਕੰਮਲ ਕਰਨੀਆਂ। ਤੇ ਨਾਲ ਪਹਿਲੀ ਵਾਰੀ ਹੋਇਆ ਕਿ 5 ਸਾਲ ਦੀ ਜ਼ਿੰਮੇਵਾਰੀ ਦਿੱਤੀ ਹੈ ਠੇਕੇਦਾਰ ਨੂੰ ਕਿ ਜੇ 5 ਸਾਲਾਂ ਦੇ ਵਿੱਚ ਟੁੱਟ ਗਈ, ਰਿਪੇਅਰ ਠੇਕੇਦਾਰ ਨੇ ਕਰਨੀ ਆ। ਇਹ ਤੋਂ ਇਲਾਵਾ ਤੁਹਾਡੀ ਅੰਦਰ ਗੁਰਦੁਆਰਾ ਸਾਹਿਬ ਤੋਂ ਹੋ ਕੇ ਇੱਕ ਸੜਕ ਉਧਰ ਨਿਕਲਦੀ ਹੈ ਵਿਚਾਲੇ ਜਾ ਕੇ ਪਿੰਡ ਬੇਦੀ, ਉਹ ਵੀ ਸਾਰੀ ਤੁਹਾਡੀ ਉਹਦਾ ਵੀ ਟੈਂਡਰ ਹੋ ਗਿਆਗਾ। ਜਾਣੀ ਕਿ ਜਿੱਧਰ ਨੂੰ ਤੁਸੀਂ ਜਾਓਗੇ ਤੁਹਾਡੀ ਸੜਕ ਹੁਣ ਕੋਈ ਟੁੱਟੀ ਸੜਕ ਨਹੀਂ ਮਿਲਣੀ। 9ਵੇਂ ਮਹੀਨੇ ਤੱਕ ਸਾਰੀਆਂ ਦਾ ਟੈਂਡਰ ਹੋ ਗਿਆ। ਆ ਬੁਰਜਾਂ ਵਾਲੀ ਦਾ ਬੁਰਾ ਹਾਲ ਸੀ, ਬੁਰਜ ਤੋਂ ਝੇਰਿਆਂ ਵਾਲੀ ਨੂੰ ਜਿਹੜੀ ਜਾਂਦੀ ਸੀਗੀ, ਝੇਰਿਆਂ ਵਾਲੀ ਤੋਂ ਰਾਪਰ, ਸੁਖਰਾਜ ਜੀ ਬੈਠੇ, ਇਹਦਾ ਵੀ ਟੈਂਡਰ ਹੋ ਗਿਆ। ਉਧਰੋਂ ਤੁਹਾਡੀ ਛਾਪੇ ਵਾਲੀ ਤਾਂ 18 ਫੁੱਟੀ, ਉਹ ਤਾਂ ਹੋਣੀ ਹੋਣੀ ਹੈਗੀ। ਸੋ ਮੇਰਾ ਕਹਿਣ ਦਾ ਮਤਲਬ ਫਿਰਨੀ ਵੀ ਤੁਹਾਡੀ ਰਾਪਰ ਵਾਲੀ ਫਿਰਨੀ ਤੁਸੀਂ ਵੇਖਦੇ ਹੋਵੋਗੇ, ਮਾੜਾ ਜਿਹਾ ਹੁਣ ਜਾ ਕੇ ਦੇਖਿਓ ਕਿ ਕਿੰਨਾ ਵਧੀਆ ਉਹਦਾ 18 ਫੁੱਟੀ RCC ਦੀ ਫਿਰਨੀ ਬਣਾਈ ਹੈਗੀ। ਸੋ ਅਸੀਂ ਹਰ ਪੱਖੋਂ ਲੱਗੇ ਹੋਏ ਆ। ਜੇ ਸਾਨੂੰ ਪੇਂਡੂ ਵਿਕਾਸ ਫੰਡ ਆ ਜੇ, ਜਿਹੜਾ ਸਾਡਾ ਰੋਕਿਆ ਵਾ 8-9 ਹਜ਼ਾਰ ਕਰੋੜ ਰੁਪਈਆ ਸੈਂਟਰ ਦੇ ਨਹੀਂ ਰਿਹਾ, ਸੁਪਰੀਮ ਕੋਰਟ 'ਚ ਅਸੀਂ ਕੇਸ ਲੜੀ ਜਾਂਦੇ ਆ, ਜੇ ਉਹ ਜੇ ਉਹ ਪੈਸੇ ਆ ਗਏ, ਫਿਰ ਜਿਹੜੀ ਤੁਹਾਡੀ ਜੌੜਕੀਆਂ ਵਾਲੀ ਮੰਗ ਆ ਇੱਕ ਤਾਂ, ਤੇ ਇੱਕ ਰਾਪਰ ਵਾਲੀ ਮੰਗ ਆ ਨਵੀਆਂ ਸੜਕਾਂ ਦੀ। ਤੁਸੀਂ ਤਾਂ ਮੇਰੇ ਤਾਂ ਜ਼ਬਾਨੀ ਯਾਦ ਆਗਾ, ਜਦੋਂ ਆ ਗਿਆ ਪ੍ਰਮਾਤਮਾ ਸੁੱਖ ਰੱਖੇ, ਫਿਰ ਅਸੀਂ ਉਹ ਸੜਕਾਂ ਵੀ ਬਣਾਉਣ ਦੀ ਘੋਲ ਨਹੀਂ ਕਰਾਂਗੇ, ਕਿਉਂਕਿ ਆਪਾਂ ਜਿੱਧਰ ਨੂੰ ਜਾਈਏ ਇੱਕ ਦੂਜੇ ਨਾਲ ਨੈਟਵਰਕ ਆਪਣਾ ਜੁੜਿਆ ਹੋਵੇ। ਪ੍ਰਮਾਤਮਾ ਮੋਦੀ ਨੂੰ ਸੁਮੱਤ ਬਖਸ਼ੇ। ਫੰਡ ਸਾਡਾ, ਹੱਕ ਸਾਡਾ ਗਾ, ਪਰ ਦੇ ਨਹੀਂ ਰਿਹਾ। ਵੀ ਜੇ ਦੇ ਤੇ ਤਾਂ, ਜੇ ਤਾਂ ਬਿਨਾਂ ਪੈਸਿਆਂ ਤੋਂ ਇੰਨਾ ਕੰਮ ਕਰੀ ਜਾਂਦੇ ਹੈਗੇ, ਸੂਏ ਬਣਾਈ ਜਾਂਦੇ ਨੇਗੇ, ਆਹ ਖਾਲਾਂ ਦੇ ਪੈਸੇ ਜੇ ਕੋਈ ਮੇਰੇ ਕੋਲੇ ਜਿਹੜੀਆਂ ਤਾਂ ਅਰਜ਼ੀਆਂ ਤੁਹਾਡੀਆਂ ਖਾਲਾਂ ਦੀਆਂ ਆ ਗਈਆਂ ਪਾਈਪਲਾਈਨ ਜਾਂ ਖਾਲ ਵਾਸਤੇ, ਉਹ ਦੁਬਾਰੇ ਦੇਣ ਦੀ ਲੋੜ ਨਹੀਂ ਗੀ। ਉਹ ਅਸੀਂ 47 ਕਰੋੜ ਰੁਪਏ ਦਾ ਤੁਹਾਡਾ ਪ੍ਰੋਜੈਕਟ ਬਣਾਇਆਗਾ, ਉਹਦੇ ਵਿੱਚੋਂ 10 ਕਰੋੜ ਜਿਹੜੇ ਭਾਖੜਾ ਤੇ ਖਾਲ ਪੈਂਦੇ ਆ, ਉਹਦੀ ਕਿਸ਼ਤ ਵੀ ਆ ਚੁੱਕੀ ਆ। ਤੇ ਕਿ ਹੌਲੀ ਹੌਲੀ ਅਸੀਂ ਕੋਈ ਖਾਲ ਨਹੀਂ ਛੱਡਦੇ। ਇੱਕੋ ਹੀ ਨਿਸ਼ਾਨਾ ਸਰਕਾਰ ਦਾ ਕਿ ਹਰ ਖੇਤ ਦੇ ਵਿੱਚ ਪਾਣੀ ਪਹੁੰਚਾਉਣਾ ਤਾਂ ਕਿ ਸਾਡਾ ਥੱਲੜਾ ਪਾਣੀ ਬਚ ਜੇ। ਤੁਸੀਂ ਹੈਰਾਨ ਹੋਵੋਗੇ, ਪੜ੍ਹੇ ਲਿਖੇ ਬੈਠੇ ਹੋ, ਕਿ ਪਿਛਲੇ 20 ਸਾਲਾਂ 'ਚ ਪੰਜਾਬ ਨੇ ਆਪਦਾ ਜਿੰਨਾ ਪਾਣੀ ਬਣਦਾਗਾ 100% ਚੋਂ 60% ਹੀ ਵਰਤਿਆ ਜਾਂ 70%। ਪਹਿਲੀ ਵਾਰੀ ਆ ਕਿ ਆਪਾਂ ਐਤਕੀ ਆਪਦਾ ਪਾਣੀ ਵਰਤ ਲਿਆ, ਤਾਂ ਹਰਿਆਣਾ ਚੀਕਾਂ ਮਾਰੀ ਜਾਂਦਾ ਕਿ ਕੋਈ ਪੁੱਛਦਾ ਹੀ ਨਹੀਂ ਸੀ। ਜਦੋਂ ਜਾਣੇ ਹੀ ਨਹੀਂਗਾ, ਆਪਦਾ ਵਰਤਣਾ ਨਹੀਂ, ਉਹ ਵਾਧੂ ਲਈ ਗਏ। ਉਹ 100 ਤੋਂ 110 ਵੀ ਲਾਉਂਦੇ ਰਹੇ ਆ, 120 ਵੀ ਲਾਉਂਦੇ ਰਹੇ ਆ। ਐਤਕੀ ਅਸੀਂ ਕਹਿਤਾ ਵੀ ਸਾਡੇ ਕੋਲੇ ਪਾਣੀ ਵਾਧੂ ਨਹੀਂ, ਤੁਸੀਂ ਆਪਦਾ ਪਾਣੀ ਵਰਤ ਲਿਆ, ਅਸੀਂ ਹੁਣ ਨਹੀਂ ਦਿੰਦੇ। 20 ਤਰੀਕ ਤੋਂ ਬਾਅਦ ਜਿੰਨਾ ਤੁਹਾਡਾ ਗਾਂਹ ਵਾਲਾ ਪਾਣੀ ਬਣਦਾ ਆ 20 ਮਈ ਤੋਂ, ਉਦੋਂ ਆਪਦਾ ਚਾਲੂ ਕਰ ਲਿਓ। ਕਹਿੰਦੇ ਨਾ ਜੀ, ਪਹਿਲਾਂ ਤਾਂ ਸਾਨੂੰ ਕਿਸੇ ਨੇ ਰੋਕਿਆ ਨਹੀਂ, ਅਸੀਂ ਤਾਂ ਲੈ ਕੇ ਜਾਵਾਂਗੇ। ਵੀ ਜੇ ਪਹਿਲਾਂ ਵਾਲਾ ਸੁੱਤਾ ਰਿਹਾ, ਹੁਣ ਐਤਕੀ ਤੁਹਾਨੂੰ ਦਿੰਦੇ ਨਹੀਂ। ਤੁਸੀਂ ਵੇਖਿਆ ਭਾਵੇਂ ਹਾਈ ਕੋਰਟ 'ਚ ਲੜਾਈ ਲੜਨੀ ਆ, ਭਾਵੇਂ ਧਰਨਾ ਲੱਗਿਆ ਵਾ ਉੱਥੇ, ਦਿੱਲੀ ਸਾਥੋਂ ਮੱਲੋ ਮੱਲੀ ਲਈ ਜਾਂਦੀ। ਅੱਜ ਆਪਣੇ ਇਲਾਕੇ ਦੇ 60-70 ਆਪਣੇ ਵਰਕਰ ਵਲੰਟੀਅਰ ਉੱਥੇ ਨੰਗਲ ਗਏ ਵੇ ਨੇ ਧਰਨੇ ਦੇ ਉੱਤੇ ਕਿ ਅਸੀਂ ਛੱਡਣ ਨਹੀਂ ਦਿੰਦੇ, ਧੱਕਾ ਨਹੀਂ ਹੋਣ ਦਿੰਦੇ। ਪਹਿਲਾਂ ਤਾਂ ਤੁਹਾਡਾ ਪਾਣੀ ਦਾ ਹੱਕ ਹੀ ਨਹੀਂ ਬਣਦਾ, ਜਿਹੜਾ ਤੁਹਾਨੂੰ ਦੇ ਵੀ ਦਿੱਤਾ ਉਹ ਵੀ ਤੁਸੀਂ ਵਰਤ ਕੇ ਸਾਨੂੰ ਕਹਿੰਦੇ ਹੁਣ ਵਾਧੂ ਦਿਓ। ਵਾਧੂ ਕਿਉਂ ਲੈਂਦੇ? ਕਿਉਂਕਿ ਆਪਾਂ ਆਪ ਵਰਤਦੇ ਨਹੀਂ ਸੀ, ਹੁਣ ਆਪਾਂ ਆਪ ਵਰਤਣ ਲੱਗ ਗਏ। ਇਸ ਕਰਕੇ ਮੈਂ ਤੁਹਾਨੂੰ ਕਹਿਣਾਗਾ, ਪਾਣੀ ਦੀ ਕਮੀ ਨਹੀਂ ਆਉਣ ਦਿੰਦੇ, ਨਹਿਰੀ ਦੀ, ਪੀਣ ਵਾਲੇ ਪਾਣੀ ਦੀ, ਤੁਹਾਡੀਆਂ ਜਿਹੜੀਆਂ ਸੜਕਾਂ ਨੇ ਜਾਂ ਤੁਹਾਡੀਆਂ ਜਿਹੜੀਆਂ ਗਲੀਆਂ ਨੇ, ਸਰਪੰਚ ਸਾਹਿਬ ਨੇ ਦੋ ਤਿੰਨ ਮੇਨ, ਮੈਂ ਕਿਹਾ ਗਲੀਆਂ ਭੇਜ ਦਿਓ, ਕਹਿੰਦੇ ਮਤਾ ਪਾਤਾ, ਤੁਹਾਡੀਆਂ ਉਹ ਗਲੀਆਂ ਦੇ ਪੈਸੇ ਆ ਜਾਣਗੇ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦਾਂਗਾ, ਜਿਹੜਾ ਤੁਹਾਡੀ ਛੱਪੜ ਦੀ ਸਫਾਈ ਵਾਸਤੇ, ਛੱਪੜ ਦੀ ਸਫਾਈ ਵਾਸਤੇ 9 ਲੱਖ ਰੁਪਈਆ ਤੁਹਾਡੇ ਛੱਪੜ ਦੀ ਸਫਾਈ ਵਾਸਤੇ ਆਇਆਗਾ। ਥਾਪਰ ਮਾਡਲ ਵਾਸਤੇ 8 ਲੱਖ ਰੁਪਈਆ, ਇਹਨੂੰ ਛੱਪੜ ਨੂੰ ਥਾਪਰ ਮਾਡਲ ਬਣਾਉਣਾਗਾ ਉਸ ਵਾਸਤੇ, ਨਵੀਆਂ ਗਲੀਆਂ ਵਾਸਤੇ 5,38,000। ਤੁਹਾਡੇ ਜਿਹੜੇ ਸੀਵਰ ਇੱਕ ਤਾਂ ਪੈ ਗਿਆ ਸੀਗਾ ਸ਼ਾਇਦ, ਪੁਰਾਣਾ ਸਰਪੰਚ ਦਰਸ਼ਨ ਸਿੰਘ ਵਾਲੇ ਪਾਸੇ ਸੀਵਰ ਸੀਗਾ, ਉਹ ਵੱਡਾ ਹੀ ਸਮੱਸਿਆ ਸੀਗੀ, ਉਹਦੇ ਵਾਸਤੇ ਇੱਕ ਥੋੜਾ ਜਿਹਾ ਰਹਿ ਗਿਆ ਸੀ, ਉਹਦੇ ਵਾਸਤੇ ਵੀ 4 ਲੱਖ ਰੁਪਈਆ ਸਰਪੰਚ ਸਾਹਿਬ ਜਿਹੜਾ ਰਹਿੰਦਾ ਸੀਵਰ ਆ ਤੁਹਾਡਾ, ਜਿਹੜਾ ਸੂਏ 'ਚ ਪਾਣੀ ਨਾ ਪਵੇ, ਉਹਦੇ ਵਾਸਤੇ ਵੀ ਤੁਹਾਡੇ ਪੈਸੇ ਆਏ ਪਏ ਆ। ਮੈਂ ਇੱਕ ਗੱਲ ਕਹਿਣਾ, ਮਿਸਤਰੀ ਦੋ ਤਿੰਨ ਪੁੱਛ ਲਾ ਸਰਪੰਚਾ, ਤੇਰਾ ਮਿਸਤਰੀ ਨਹੀਂ ਹਟਣ ਦਿੰਦਾ ਤੁਹਾਨੂੰ, ਮੈਂ ਇਹ ਕਹਿ ਦਿੰਦਾ, ਜਿੰਨੇ ਮਰਜ਼ੀ ਲਾਈ ਚੱਲ, ਆਪਦਾ ਕੰਮ ਕਰੀ ਚੱਲੋ। ਇੱਕੋ ਹੀ ਗੱਲ ਕਹਿੰਦੇ ਆ ਕਿ ਪਿੰਡ ਦਾ ਭਾਈਚਾਰਾ ਬਣਾ ਕੇ ਰੱਖੋ, ਪੈਸੇ ਦੀ ਕਮੀ ਨਹੀਂ ਆਉਣ ਦਿੰਦੇ। ਆਪਾਂ ਤਾਂ ਐਨ ਕੰਨੀ ਦੇ ਕਿਨਾਰੇ ਵਾਂਗੂ ਸੁੱਕੇ ਹੀ ਰਹੇ ਆ ਨਾ। ਆਪਾਂ ਤਾਂ ਹੀ ਤਾਂ ਜਿੰਨੇ ਕੰਮ ਹੋਣ ਵਾਲੇ ਸੀਗੇ ਓਨੇ ਹੋਏ ਨਹੀਂਗੇ, ਪਰ ਹੁਣ ਅਸੀਂ ਲੱਗੇ ਹੋਏ ਆ ਕਿ ਚਾਹੇ ਆ ਤੁਹਾਡੀ ਆ ਸੜਕ ਸੀਗੀ ਜਾਂ ਕੁਸਲੇ ਵਾਲੀ, ਦੇਖਿਆ ਬੁਰਾ ਹਾਲ ਸੀ ਜਾ ਕੇ। ਮੈਨੂੰ ਲੱਗਦਾ ਜਦੋਂ ਭਾਖੜਾ ਤੋਂ ਕੁਸਲੇ ਤਾਈਂ ਜਾਂਦੇ ਸੀ, ਧਰਨ ਪੈਣ ਵਾਲਾ ਕੰਮ ਸੀਗਾ, ਕਿਤੇ ਜਾਇਆ ਹੀ ਨਹੀਂ ਜਾਂਦਾ ਜਦੋਂ ਸਰਦੂਲਗੜ੍ਹ ਵਾਲੇ ਪਾਸੇ ਜਾਂਦੇ ਸੀ। ਜਿੱਥੇ ਅਸੀਂ ਹੁਣ ਵੱਡੀਆਂ ਸੜਕਾਂ ਬਣਾਈਆਂ, ਉਵੇਂ ਆ ਲਿੰਕ ਰੋਡ ਆ 18 ਫੁੱਟੀਆਂ, ਸਾਰਿਆਂ ਦੀ ਰਿਪੇਅਰ ਕਰਨ ਤੇ ਲੱਗੇ ਹੋਏ ਆ। ਜੇ ਕਹੀਏ ਵੀ ਸਾਰੇ ਕੱਲੇ ਕੱਲੇ ਬੰਦੇ ਦਾ ਕੰਮ ਤਾਂ ਨਹੀਂ ਹੁੰਦਾ, ਪਰ ਸਾਂਝੇ ਕੰਮ ਆ ਜਿਹੜੇ ਵੱਡੇ ਹੋਣ ਵਾਲੇ ਆ, ਜਿਹਤੋਂ ਪਤਾ ਲੱਗਦਾ ਕਿ ਆ ਸਾਂਝੇ ਕੰਮ ਆ ਗਏ ਤੁਹਾਡੀ। ਜਿਵੇਂ ਕਮਾਲੂ ਤੋਂ ਲੈ ਕੇ ਆਉਂਦੀ ਆ ਸੜਕ ਬਹਿਣੀ ਵਾਲ ਤਾਈਂ, ਇਹ ਵੀ ਪਾਸ ਕਰਤੀ। ਬਹਿਣੀ ਵਾਲ ਤੋਂ ਸਿੰਗੋ, ਪੇਰੋਂ ਤੋਂ ਸਿੰਗੋ ਵਾਲੀ ਤੇ ਜਿਹੜੀ ਕਰਤੀ। ਇੱਕ ਜਿਹੜੀ ਆਪਣੀ ਜੌੜਕੀਆਂ ਤੋਂ ਨਗਲੇ ਜਾਂਦੀ ਸੀ, ਜਿੱਥੋਂ ਤਾਈਂ ਆਪਣੀ ਹੱਦ ਆ ਨਗਲੇ ਦੇ ਤੇ ਅੱਧ ਦੇ ਵਿੱਚ, ਉਹ ਵੀ ਸਾਰੀ ਪਾਸ ਕਰਾਤੀ। ਜਾਣੀ ਕਿ ਜਿਹੜੇ ਪਾਸੇ ਤੁਸੀਂ ਜਾਓਗੇ 6 ਕੁ ਮਹੀਨਿਆਂ ਨੂੰ ਤੁਹਾਨੂੰ ਆਪਣੇ ਇਲਾਕੇ ਦੇ ਵਿੱਚ ਸੜਕ ਟੁੱਟੀ ਨਹੀਂ ਮਿਲੂਗੀ। ਤੇ ਤਾਂ ਅਸੀਂ ਕਹਿੰਦੇ ਆ ਕਿ ਆਪਾਂ ਆਵਾਜਾਈ ਕਰਨੀ ਹੈਗੀ, ਸੜਕਾਂ ਵਾਲਾ ਕੰਮ, ਨਹਿਰੀ ਪਾਣੀ। ਦੂਜਾ ਸਰਪੰਚ ਸਾਹਿਬ, ਜੋ ਗਰੀਬਾਂ ਦਾ ਸਰਵੇ ਚੱਲੀ ਜਾਂਦਾ ਘਰਾਂ ਵਾਲਾ, ਉਹ ਤੁਸੀਂ ਮੈਨੂੰ ਲੱਗਦਾ ਸਾਰੇ ਜਿਹੜੇ ਕੱਚੇ ਘਰ ਆਗੇ ਉਹ ਸਾਰਿਆਂ ਦੀ ਲਿਸਟ ਬਣਾਤੀ ਹੋਣੀ ਆ। 12-13 ਸਾਲਾਂ ਬਾਅਦ ਸਰਵੇ ਕਰਾਉਣ ਲੱਗੇ ਆ। ਨਹੀਂ ਪਹਿਲਾਂ ਵਾਲਾ ਸਰਵੇ ਸੀਗਾ, ਉਹ ਚ ਨਾਂ ਨਹੀਂ ਸੀ ਆਉਂਦੇ, ਨਹੀਂ ਦੁਬਾਰੇ ਸਰਵੇ ਕਰਾਉਣੇ ਆ। ਉਹਦੇ ਵਿੱਚ ਵੀ ਤੁਸੀਂ ਜਿਹੜੇ ਗਰੀਬ ਘਰ ਨੇ ਉਹਨਾਂ ਦਾ ਤੁਸੀਂ ਸਾਰਿਆਂ ਦਾ ਸਰਵੇ ਕਰਾ ਦਿਓ। ਇਹ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਦੱਸ ਦਾਂਗਾ ਕਿ ਜਿਹੜੇ ਜਿਹੜੇ ਤੁਸੀਂ ਕੰਮ ਕਹੇ ਸੀਗੇ, ਚਾਹੇ ਵਾਟਰ ਬਾਕਸ ਵਾਲਾ ਤਾਂ ਮੈਂ ਦੱਸ ਹੀ ਦਿੱਤਾਗਾ, ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਕੋਲੇ ਨਵਾਂ ਪਾਰਕ, ਤੁਹਾਡਾ ਆਂਗਣਵਾੜੀ ਸੈਂਟਰ ਆ ਜਿਹੜਾ, ਉਹਦਾ ਵੀ ਕੰਮ ਚੱਲੀ ਜਾਂਦਾਗਾ। ਸੋ ਕੱਲੀ ਕੱਲੀ ਗੱਲ ਆ ਜਿਹੜੀ ਸਾਡੇ ਧਿਆਨ 'ਚ ਆ। ਜੇ ਕੋਈ ਹੋਰ ਵੀ ਕਹੋਗੇ, ਜਿਹੜੀਆਂ ਤੁਹਾਡੀਆਂ ਵੱਡੀਆਂ ਗਲੀਆਂ ਨੇ, ਮੈਨੂੰ ਦੋ ਤਿੰਨ ਤੁਸੀਂ ਉੱਥੇ ਮਿਲੇ ਸੀਗੇ, ਤੁਸੀਂ ਗਲੀਆਂ ਲਿਖਾਈਆਂ, ਮੈਂ ਤੁਹਾਨੂੰ ਆਖਿਆ ਵੀ ਪਹਿਲਾਂ ਦੋ ਗਲੀਆਂ ਦਾ ਐਸਟੀਮੇਟ ਮੈਨੂੰ ਲਾ ਕੇ ਦੇ ਦਿਓ। ਤੁਹਾਡੀਆਂ ਦੋਨੇ ਗਲੀਆਂ ਜਦੋਂ ਕੰਪਲੀਟ ਹੋ ਗਈਆਂ, ਫਿਰ ਗਾਹਾਂ ਵਾਲੀਆਂ ਦੋ ਗਲੀਆਂ ਦਾ ਕੰਮ ਚਲਾ ਲਿਓ। ਉਹ ਉਹੀ ਸੀ ਇਹਨਾਂ ਵਾਲੀ ਗਲੀ ਦੇ ਐਸਟੀਮੇਟ ਸੀ ਕਿ ਹੋਰ ਸੀ? ਉਹ ਮੈਂ ਸੁਣ ਕੇ ਫਿਰ
ਪਤਾ ਨਹੀਂ ਮੈਨੂੰ, ਇੱਕ ਸਾਡੇ ਹੁਣ 15 ਸਾਲ
ਉਹੀ ਉੱਥੇ ਕਹਿ ਕੇ ਗਿਆ, ਫਿਰ ਉਹੀ। ਕੋਈ ਨਹੀਂ, ਹਜੇ 2 ਦਿਨ ਤਾਂ ਹੋਏ ਆ ਜੀ।